ਪਹਿਲ ਐਨ ਜੀ ਓ ਵੱਲੋ ਤੀਹ ਲੋੜਵੰਦ ਪਰਿਵਾਰਾਂ ਨੂੰ ਵੰਡਿਆ ਰਾਸ਼ਨ ਦਾ ਸਮਾਨ। ਆਓ ਅਸੀਂ ਸਾਰੇ ਮਾਨਵਤਾ ਦੀ ਸੱਚੀ ਤੇ ਸੁੱਚੀ ਸੇਵਾ ਲਈ ਮਿਲ ਕੇ ਕੰਮ ਕਰੀਏ ਤਾਂ ਕਿ ਕੋਈ ਵੀ ਭੁੱਖਾ ਨਾ ਸੋਵੇ। ਭਾਈ ਸੁਖਜੀਤ ਸਿੰਘ ਮਨਹਾਸ ਡਰੋਲੀ। ਜਲੰਧਰ ਦੀ ਨਾਮੀ ਐਨ ਜੀ ਓ ਪਹਿਲ, ਜੋ ਕਿ ਆਪਣੇ ਸਦ ਕਰਮਾਂ ਨਾਲ ਨਿਵੇਕਲਾ ਕੰਮ ਕਰਕੇ ਮਾਨਵਤਾ ਦਾ ਭਲਾ ਕਰਨ ਵਿੱਚ ਅਹਿਮ ਭੂਮਿਕਾ ਦਾ ਨਿਰਵਾਹ ਕਰ ਰਹੀ ਹੈ, ਅੱਜ ਦਸਵੰਧ ਗਰੀਬਾਂ ਲਈ ਵੈਲਫੇਅਰ ਸੁਸਾਇਟੀ ਰਜਿਸਟਰਡ ਪੰਜਾਬ ਪਿੰਡ ਡਰੋਲੀ ਕਲਾਂ ਵੱਲੋਂ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਮਾਨਵਤਾ ਦੀ ਸੱਚੀ ਤੇ ਸੁੱਚੀ ਸੇਵਾ ਤਹਿਤ ਐਨ ਆਰ ਆਈ ਵੀਰਾਂ ਭੈਣਾਂ ਦੇ ਵੱਡੇ ਸਹਿਯੋਗ ਨਾਲ ਲੋਕ ਭਲਾਈ ਦੇ ਕਾਰਜਾਂ ਵਿੱਚ ਅਹਿਮ ਯੋਗਦਾਨ, ਜਿਵੇਂ ਕਿ ਮਹੀਨਾਵਾਰ ਰਾਸ਼ਨ, ਬੱਚਿਆਂ ਦੇ ਵਿੱਦਿਅਕ ਖਰਚੇ, ਦਵਾਈਆਂ, ਖੂਨਦਾਨ ਕੈਂਪ, ਨਵ ਉਸਾਰੀ ਦੇ ਮਕਾਨ ਆਦਿਕ ਬਣਾਉਣ ਦੇ ਸਾਰੇ ਕਾਰਜ ਕਰਵਾਉਂਦੀ ਆ ਰਹੀ ਨੂੰ ਵਿਸ਼ੇਸ਼ ਸਹਿਯੋਗ ਕਰਦੇ ਹੋਏ ਤੀਹ ਤੋਂ ਵੱਧ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਸਮੱਗਰੀ ਵੰਡੀ ਗਈ। ਦਸਵੰਧ ਗਰੀਬਾਂ ਲਈ ਐਨ ਜੀ ਓ ਦੇ ਮੁੱਖ ਸੇਵਾਦਾਰ ਭਾਈ ਸੁਖਜੀਤ ਸਿੰਘ ਮਨਹਾਸ ਨੇ ਪਹਿਲ ਐਨ ਜੀ ਓ ਦੀ ਇਸ ਨਿਵੇਕਲੀ ਪਹਿਲ ਤੇ ਸਹਿਯੋਗ ਤੇ ਖੁਸ਼ੀ ਦਾ ਇਜ਼ਹਾਰ ਕੀਤਾ ਤੇ ਆਖਿਆ ਕਿ ਆਓ ਅਸੀਂ ਸਾਰੇ ਮਾਨਵਤਾ ਦੀ ਸੱਚੀ ਤੇ ਸੁੱਚੀ ਸੇਵਾ ਲਈ ਮਿਲ ਕੇ ਕੰਮ ਕਰੀਏ ਤਾਂ ਕਿ ਗੁਰੂਆਂ, ਪੀਰਾਂ, ਫਕੀਰਾਂ, ਰਿਸ਼ੀਆਂ, ਮੁਨੀਆਂ ਦੀ ਇਸ ਪਾਕ ਪਵਿੱਤਰ ਸਰਜ਼ਮੀਨ ਤੇ ਕੋਈ ਵੀ ਇਨਸਾਨ ਭੁੱਖਾ ਨਾ ਸੋਵੇ। ਭਾਈ ਸੁਖਜੀਤ ਸਿੰਘ ਮਿਨਹਾਸ ਹੋਰਾਂ ਆਖਿਆ ਕਿ ਸੇਵਾ ਭਾਵ ਦਾ ਫਲਸਫਾ ਹੀ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਦਿੱਤਾ। ਉਹਨਾਂ ਆਖਿਆ ਕਿ ਮਨੁੱਖਤਾ ਦੀ ਸੇਵਾ ਕਰਕੇ ਤਾਂ ਦੇਖੋ, ਪਰਮ ਪਿਤਾ ਪਰਮਾਤਮਾ ਦਾ ਆਸ਼ੀਰਵਾਦ ਤਾਂ ਮਿਲਦਾ ਹੀ ਹੈ ਤੇ ਜ਼ਰੂਰਤਮੰਦਾਂ ਦਾ ਜ਼ਰੂਰਤਮੰਦਾਂ ਦੀਆਂ ਅਸੀਸਾਂ ਵੱਖ, ਜੋ ਮਨ ਨੂੰ ਸਕੂਨ ਤੇ ਸ਼ਾਂਤੀ ਬਖਸ਼ਦੀਆਂ ਹਨ। ਡਰੋਲੀ ਹੋਰਾਂ ਕਿਹਾ ਕਿ ਦਸਵੰਧ ਗਰੀਬਾਂ ਲਈ ਐਨ ਜੀ ਓ ਸਮਾਜ ਭਲਾਈ ਦੇ ਕਾਰਜ ਬਦਸਤੂਰ ਜਾਰੀ ਰੱਖੇਗੀ।